ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਹਰਕ੍ਰਿਸ਼ਨ ਸਿੰਘ ਭੱਟੀ, ਜੋ ਕਿ ਯੂ ਐਸ ਏ ਦੇ ਵਿੱਚ ਸ਼ਿਕਾਗੋ ਸ਼ਹਿਰ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਸਮੁੱਚੇ ਪਰਿਵਾਰ ਨੇ ਜੋ ਪਿਛਲੇ ਸਮੇਂ ਹੜ੍ਹ ਆਏ ਸੀ ਅਤੇ ਜਾਨੀ ਅਤੇ ਮਾਲੀ ਨੁਕਸਾਨ ਹੋਇਆ ਸੀ, ਉਹਦੇ ਤਹਿਤ ਉਹਨਾਂ ਨੇ, ਕਿਉਂਕਿ ਉਦੋਂ ਕਈਆਂ ਦੇ ਘਰ ਢੱਠ ਗਏ ਸੀ, ਕਈਆਂ ਦੀਆਂ ਜ਼ਮੀਨਾਂ ਜਿਹੜੀਆਂ ਤਬਾਹ ਹੋ ਗਈਆਂ ਸੀ, ਕਈਆਂ ਦਾ ਮਾਲ ਡੰਗਰ ਜਿਹੜਾ ਉਹਦਾ ਵੀ ਜਾਨੀ ਨੁਕਸਾਨ ਹੋਇਆ ਸੀ, ਉਹਦੇ ਤਹਿਤ ਉਹਨਾਂ ਨੇ ਆਪਣੇ ਪਰਿਵਾਰ ਵੱਲੋਂ, ਭਾਵੇਂ ਪੁੱਤਰ, ਉਹਨਾਂ ਦੀਆਂ ਧੀਆਂ, ਸਾਰੇ ਸਾਂਝੇ ਪਰਿਵਾਰ ਵੱਲੋਂ ਉਹਨਾਂ ਨੇ ਚੁਤਾਲੀ ਸੌ ਡਾਲਰ ਜਿਹੜਾ ਅਮਰੀਕਨ ਡਾਲਰ ਜਿਹੜਾ ਆ, ਉਹ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸ਼੍ਰੋਮਣੀ ਕਮੇਟੀ ਨੂੰ ਭੇਟ ਕੀਤਾ ਅਤੇ ਨਾਲ ਹੀ ਇੱਕ ਲੱਖ ਆਇਆ। ਅਸੀਂ ਕਿਉਂਕਿ ਸ਼੍ਰੋਮਣੀ ਕਮੇਟੀ ਨਿਰੰਤਰ ਭਾਵੇਂ ਉਹ ਰਾਸ਼ਨ ਦਿੱਤਾ, ਭਾਵੇਂ ਉਹਨਾਂ ਨੇ ਡੀਜ਼ਲ ਲਈ ਪੈਸੇ ਦਿੱਤੇ, ਭਾਵੇਂ ਬੀਜਾਂ ਲਈ ਪੈਸੇ ਦਿੱਤੇ, ਭਾਵੇਂ ਘਰਾਂ ਲਈ, ਸਕੂਲਾਂ ਲਈ ਪੈਸੇ ਦਿੱਤੇ, ਅਤੇ ਉਹਦੇ ਤਹਿਤ ਨਿਰੰਤਰ ਅੱਜ ਵੀ ਬੀਜ ਆਪਾਂ ਦਿੰਦੇ ਪਏ ਹਾਂ ਕਿਸਾਨਾਂ ਨੂੰ। ਅਤੇ ਮਦਦ ਜਿਹੜੀ ਕੀਤੀ ਹੈ ਸਰਦਾਰ ਹਰਕ੍ਰਿਸ਼ਨ ਸਿੰਘ ਹੁਣਾਂ ਵੱਲੋਂ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਗੁਰੂ ਰਾਮਦਾਸ ਮਹਾਰਾਜ ਵੱਲੋਂ ਵੀ, ਕਿਉਂਕਿ ਉਹਨਾਂ ਨੇ ਇਹ ਇਹ ਲੋੜਵੰਦਾਂ ਦੀ ਜਿਹੜੀ ਆ ਉਹ ਬਾਂਹ ਫੜੀ ਹੈ, ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਉਹਨਾਂ ਨੂੰ ਸਿਹਤ ਜਾਬਤਾ ਦੇਵੇ ਪਰਮਾਤਮਾ, ਅਕਾਲ ਪੁਰਖ ਲੰਮੀ ਉਮਰ ਦੇਵੇ ਅਤੇ ਇੱਦਾਂ ਹੀ ਪਰਿਵਾਰ ਨੂੰ ਜਿਹੜਾ ਧੰਨ ਧੰਨ ਗੁਰੂ ਰਾਮਦਾਸ ਪ੍ਰਤੀ ਆਸਥਾ ਬਣਾਈ ਰੱਖੇ ਅਤੇ ਅੱਗੇ ਤੋਂ ਵੀ ਇਹ ਸੇਵਾਵਾਂ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਇਹੀ ਕਹੂੰਗਾ, ਜਿੰਨੇ ਵੀ ਸਿੱਖ ਪਰਿਵਾਰ ਜਾਂ ਕਿਤੇ ਵੀ ਵੱਸਦਾ ਆ, ਉਹ ਜਿੰਨਾ ਵੀ ਹੋ ਸਕਦਾ ਵੱਧ ਚੜ੍ਹ ਕੇ ਹਿੱਸਾ ਲਾਉਣ। ਅਸੀਂ ਅਬਾਊਟ ਪੰਜ ਲੱਖ ਦੀ ਸੇਵਾ ਅਪਰੋਕਸੀਮੇਟਲੀ, ਜਿੰਨੀ ਵੀ ਹੋ ਸਕਿਆ ਗਾਹਾਂ ਵੀ ਕਰਾਂਗੇ ਆਪਣੀ ਕੌਮ ਲਈ। ਅਸੀਂ ਜਦ ਤੱਕ ਸਵਾਸ ਹਨ ਉਦੋਂ ਹੀ ਕਰਾਂਗੇ। ਮੇਰਾ ਪਿੰਡ ਘੁੜਿਆਲ ਆ, ਅਸੀਂ ਫਰੀਦਾਬਾਦ ਬਸਦੇ ਹਾਂ ਹਾਲੇ, ਮੇਰੀ ਜੋਬ ਸੀ ਪਹਿਲਾਂ। ਮੈਂ ਤਾਂ ਇਹੀ ਕਹੂੰਗਾ, ਹਰ ਇੱਕ ਪਰਿਵਾਰ ਨੂੰ ਇਹਦੇ ਵਿੱਚ ਜਿੱਥੇ ਵੀ ਹੈ ਕੋਈ ਸਿੱਖ ਕੌਮ ਬਸਦੀ, ਇਸ ਹੜ੍ਹ ਪੀੜਤਾਂ ਲਈ ਵੱਧ ਚੜ੍ਹ ਕੇ ਹਿੱਸਾ ਲਵੇ ਅਤੇ ਜਿੰਨਾ ਵੀ ਉਹ ਕਮਾਉਂਦਾ ਉਹ ਤੋਂ ਦਸ ਪਰਸੈਂਟ ਦੇਵੇ, ਪੰਜ ਪਰਸੈਂਟ ਦੇਵੇ, ਕੁਛ ਨਾ ਕੁਛ ਤਾਂ ਦੇਵੇ, ਤਾਂ ਕਿ ਅਗਲੀ ਜਿਹੜੀ ਤੁਹਾਡੀ ਜ਼ਿੰਦਗੀ ਆਉਣੇ ਵਾਲੀ ਹੈ ਸਫਲ ਹੋ ਜਾਵੇ।